ਚੱਲ ਬਾਬਾ ਡੇਰਾ ਵਾਸੀ।
ਹੋ ਦਰ ਤੇਰੇ ਤੇ ਆਵਾਂ ਜਾਵਾਂ, ਮਿੰਨਤਾਂ ਨਾਲ ਮਨਾਵਾਂ ਵੇ।
ਤੇਰੇ ਤੇ ਆਵਾਂ ਜਾਵਾਂ, ਮਿੰਨਤਾਂ ਨਾਲ ਮਨਾਵਾਂ ਵੇ।
ਓ ਪੀਰ ਕੋਟਲੇ ਰਹਿਣ ਵਾਲਿਆ, ਤੇਰੇ ਗੁਣਾਂ ਨੂੰ ਗਾਵਾਂ ਮੈਂ।
ਪੀਰ ਕੋਟਲੇ ਰਹਿਣ ਵਾਲਿਆ, ਤੇਰੇ ਗੁਣਾਂ ਨੂੰ ਗਾਵਾਂ ਮੈਂ।
ਕਲਾ ਜੇ ਕਿਰਪਾ ਹੀ ਹੋ ਜੇ, ਠੀਕ ਹੈ ਹੋ ਜੇ। ਨਗਰ ਖੇੜੇ ਤੇ ਮਾਤਾ ਸੁੱਖਣਾ ਕੀ ਸੁੱਖ ਗਏ ਤੇ ਹੈ ਮਾਤਾ? ਐ ਕੌਣ ਸੁੱਕਿਆ ਦੀ ਵੀ ਨਾ ਚੌਲ ਚਾੜ ਕੇ ਆਵਾਂਗੇ, 2.25 ਮੀਟਰ ਕੱਪੜਾ ਚਿੱਟਾ ਚਾੜ ਕੇ ਜਾਵਾਂਗੇ ਬਾਬੇ। ਜੇ ਕਿਰਪਾ ਹੋ ਜੇ, ਬੰਦ ਹੋ ਜੇ ਦਰਦ, ਮਾਤਾ ਚਾੜ੍ਹ ਆਉਂਗੇ? ਆਹੀ ਢੁੰਜ ਰਾਖ ਠੀਕ ਕਰਦੀ ਹੈ ਮਾਤਾ। ਚੱਲੀ ਫਕਰਾ।
ਓ ਪੀਰ ਕੋਟਲੇ ਰਹਿਣ ਵਾਲਿਆ, ਤੇਰਿਆਂ ਗੁਣਾਂ ਨੂੰ ਗਾਵਾਂ ਵੇ।
ਪੀਰ ਕੋਟਲੇ ਰਹਿਣ ਵਾਲਿਆ, ਤੇਰਿਆਂ ਗੁਣਾਂ ਨੂੰ ਗਾਵਾਂ ਵੇ।
ਤੇਰਾ ਦਵਾਰਾ ਛੱਡ ਕੇ ਬਾਬਲਾ, ਹੋਰ ਕਿਹੜੇ ਦਰ ਜਾਵਾਂ ਵੇ।
ਤੇਰਾ ਦਵਾਰਾ ਛੱਡ ਕੇ ਬਾਬਲਾ, ਹੋਰ ਕਿਹੜੇ ਦਰ ਜਾਵਾਂ ਵੇ।
ਓ ਮੇਰਾ ਸੱਦਿਆ ਨਹੀਂ ਆਇਆ, ਮੇਰਾ ਸੱਦਿਆ ਨਹੀਂ ਆਇਆ, ਤੈਨੂੰ ਆਉਣਾ ਚਾਹੀਦਾ।
ਓ ਵਸਦਾ ਕੋਟਲਾ ਦੂਰ ਪੀਰ ਮੇਰੇ ਬੇਪਰਵਾਹੀ ਦਾ।
ਵਸਦਾ ਕੋਟਲਾ ਦੂਰ ਪੀਰ ਮੇਰੇ ਬੇਪਰਵਾਹੀ ਦਾ। ਪੀਰ ਮੇਰੇ ਪਰਵਾਹੀ ਦਾ, ਪੀਰ ਮੇਰੇ।
ਮਾਤਾ ਮੱਥਾ ਟੇਕ ਦਿਓ, ਚੜ੍ਹਦੀ ਕਲਾ ਹੋ ਜੋ। ਕਿਸੇ ਦਾ ਕਰਿਆ ਨਹੀਂ, ਕਿਸੇ ਦਾ ਕਰਾਇਆ ਨਹੀਂ। ਆ ਚੱਕਰਾ ਚੱਲੀ ਬਾਬਾ।
ਹੋ ਜਾਦੂਗਰਾਂ ਦੀ ਲੜਕੀ ਬਾਬਲਾ, ਇੰਦਰ ਵਰਗੇ ਬੋਲੇ ਵੇ।
ਜਾਦੂਗਰਾਂ ਦੀ ਲੜਕੀ ਬਾਬਲਾ, ਇੰਦਰ ਵਰਗੇ ਬੋਲੇ।
ਓ ਨਾਲ ਤੇਰੇ ਲੈ ਸਿਮਰੀ ਸ਼ਾਮ ਕਰ, ਕਿਹੜੀਆਂ ਗੱਲਾਂ ਦੇ ਰੌਲੇ ਵੇ।
ਨਾਲ ਤੇਰੇ ਲੈ ਸਿਮਰੀ ਸ਼ਾਮ ਕਰ, ਕਿਹੜੀਆਂ ਗੱਲਾਂ ਦੇ ਰੌਲੇ ਵੇ।
ਘਰ ਵਿੱਚ ਨਾਂ ਹੋਵੇ ਬਿੰਦਰ, ਘਰ 'ਚ ਨਾਂ ਹੋਵੇ ਬਿੰਦਰ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ।
ਗੁਰਪਿਆਰਾ, ਪਾਣੀ
ਬਿੰਦਰ ਹੋਵੇ। ਬਿੰਦਰ ਕਿਹਦਾ ਨਾਮ ਫਕਰਾ? ਸਾਡੂ ਦਾ। ਇੱਧਰ ਆਇਆ, ਪਿੱਛੇ ਦੇਖੀ ਕੀ ਹੋ।
ਓ ਨਾਲ ਤੇਰੇ ਲੈ ਸਿਮਰੀ ਸ਼ਾਮ ਕਰ, ਕਿਹੜੀਆਂ ਗੱਲਾਂ ਦੇ ਰੌਲੇ ਵੇ।
ਨਾਲ ਤੇਰੇ ਲੈ ਸਿਮਰੀ ਸ਼ਾਮ ਕਰ, ਕਿਹੜੀਆਂ ਗੱਲਾਂ ਦੇ ਰੌਲੇ ਵੇ।
ਓ ਦਮ ਪਕਾਉਣਾ ਪੈ ਗਿਆ ਜੀ,
ਦਮ ਪਕਾਉਣਾ ਪੈ ਗਿਆ ਜੀ,
ਕਲਰਾਂ ਦੀ ਰਾਣੀ ਦਾ। ਵਸਦਾ
ਕੋਟਲਾ ਦੂਰ ਪੀਰ ਮੇਰੇ ਬੇਪਰਵਾਹੀ ਦਾ।
ਵਸਦਾ
ਕੋਟਲਾ ਦੂਰ ਪੀਰ ਮੇਰੇ ਬੇਪਰਵਾਹੀ ਦਾ।
ਬਿੰਦਰ ਸਾਡੂ ਦਾ ਨਾਮ ਫਕਰਾ। ਇੱਧਰ ਨੂੰ ਆ ਜਾ, ਦੇਖੀਏ ਕੀ ਕਹਿੰਦਾ ਬੰਨ ਕੇ।
ਉਹ ਵਿੱਚ ਕੋਟਲੇ ਬੱਸਾਂ ਜਾਂਦੀਆਂ, ਨਾਲੇ ਜਾਂਦੇ ਚੇਲੇ ਵੇ।
ਵਿੱਚ ਕੋਟਲੇ ਬੱਸਾਂ ਜਾਂਦੀਆਂ, ਨਾਲੇ ਜਾਂਦੇ ਚੇਲੇ ਵੇ।
ਪੀਰ ਕੋਟਲੇ।
ਬਿੰਦਰ ਸਾਡੂ ਦਾ ਨਾਮ ਹੈ ਫਕਰਾ। ਸਾਰਾ ਖੁੱਲਾ ਜਿਹਾ ਵਿਗੜ ਗਿਆ ਉਹ ਫਕਰਾ, ਵਿਗੜ ਗਿਆ। ਕਿਹੜਾ ਪਿੰਡ ਆ ਸਾਡੂ ਦਾ? ਕਿੱਥੇ ਫਕਰਾ, ਕਿੱਥੇ? ਚੱਲ ਫਕਰਾ ਮਾਨਸਾ ਚ। ਅਕਲਾ ਆਏ ਗੇਅਰ ਬਦਲ ਗਿਆ, ਬੋਲਣੋਂ ਹੀ ਹਟ ਗਏ ਉਹ ਫਕਰਾ। ਰਿਸ਼ਤੇਦਾਰ ਬੋਲਣੋਂ ਹੀ ਹਟ ਗਏ।
ਪ੍ਰਸ਼ਾਦੇ ਵਾਲੀ ਮਾਈਆਂ ਨੂੰ ਬੇਨਤੀ ਹੈ ਭਾਈ, ਪ੍ਰਸ਼ਾਦੇ ਲਹਾ ਦੇਣਾ।
ਬੋਲਦੇ ਨਹੀਂ ਹੈਗੇ। ਇਹ ਬੋਲਣੋਂ ਕਿਵੇਂ ਹਟ ਗਏ ਫਕਰਾ? ਰਿਸ਼ਤਾ ਕਿਹਨੇ ਕਰਾਇਆ ਸੀ ਸਾਡੂ ਕੇ? ਰਿਸ਼ਤਾ ਕਿਹਨੇ ਕਰਾਇਆ? ਇਹ ਰਿਸ਼ਤਾ ਕਿੱਥੋਂ ਆ ਗਿਆ ਫਕਰਾ? ਸਾਡੂ ਦੇ ਮੁੰਡੇ ਨੂੰ ਕਰਾਇਆ ਹੈ। 6 ਕਿੱਲੇ ਕਿਹਦੇ ਕੋਲ ਰਹਿ ਗਏ? ਕਿਹਦੇ ਕੋਲ ਰਹਿ ਗਏ? ਚੱਲ ਬਾਬਾ।
ਉਹ ਭੁੱਖ ਤੇਰੀ ਦਾ ਨਸ਼ਾ ਏ ਵੱਲਾ, ਪੀ ਗਿਆ ਕੱਲਮ ਕੱਲਾ ਵੇ।
ਤੇਰੀ ਦਾ ਨਸ਼ਾ ਵੱਲਾ, ਪੀ ਗਿਆ ਕੱਲਮ ਕੱਲਾ ਵੇ।
ਜੇ ਕਿਰਪਾ ਹੀ ਹੋ ਜੇ, ਠੀਕ ਹੀ ਹੋ ਜੇ ਕੰਮ। 1, 2, 3, 4, 5 ਕੁਰਸੀ ਕਿਹਨੇ ਬਦਲਣੀ ਆ ਫਕਰਾ? ਤੈਨੇ ਬਦਲਣੀ ਆ। ਚੱਲੀ ਬਾਬਾ।
ਉਹ ਪੀਰ ਕੋਟਲੇ ਰਹਿਣ ਵਾਲਿਆ, ਮੈਂ ਫੜਿਆ ਤੇਰਾ ਪੱਲਾ ਵੇ।
ਪੀਰ ਕੋਟਲੇ ਰਹਿਣ ਵਾਲਿਆ, ਮੈਂ ਫੜਿਆ ਤੇਰਾ ਪੱਲਾ ਵੇ।
ਉਹ ਮੇਰਾ ਸੱਦਿਆ ਨਹੀਂ ਆਇਆ।
ਜੇ ਕਿਰਪਾ ਹੀ ਹੋ ਜੇ, ਕੁਰਸੀ ਬਦਲ ਦੇ। ਤਿੰਨ ਥਾਂ ਪਹਿਲਾਂ ਬਦਲ ਗਈ, ਹੁਣ ਚੌਥੀ ਥਾਂ ਤੇ ਆਣਾ, ਉੱਥੋਂ ਸ਼ਿਫਟ ਹੋ ਜੇ, ਉਸੇ ਜਗ੍ਹਾ ਤੇ ਆਉਣਾ ਹੈ। ਜੇ ਕਿਰਪਾ ਹੋ ਜੇ ਸੰਗਤ ਨੂੰ ਕੀ ਵੰਡ ਕੇ ਜਾਏਗਾ ਫਕਰਾ? 1, 2, 3, 4 ਆ, ਤੇਰੀ ਦੋ ਗੇਲਾਂ ਬਦਲੀ ਕਰਾਤੀ ਬੰਦੇ ਨੇ। ਚੱਲ ਬਾਬਾ ਓਏ।
ਰਹਿਣ ਵਾਲਿਆ, ਕਦੋਂ ਮਿਲੇਗਾ ਮੈਨੂੰ ਵੇ?
ਕੋਤਲੇ ਰਹਿਣ ਵਾਲਿਆ, ਕਦੋਂ ਮਿਲੇਗਾ ਮੈਨੂੰ ਵੇ?
31 ਕਿਲੋ ਖੋਏ ਦੀ ਬਰਫੀ ਬਣਦੀ ਅਗਲੇ ਸਾਲ, ਜਾਂ ਕਿਰਪਾ ਹੀ ਹੋ ਜੂਗੀ ਫਕਰਾ। 1, 2, 3, 4, 5, 6, 7। ਪੁਲਿਸ ਲਾਈਨ ਚ ਕੌਣ ਲਾ ਕੇ ਆਇਆ ਫਕਰਾ? ਤੁਸੀਂ ਲਾ ਕੇ ਆਓ। 1, 2, 3। ਉਹ ਬੰਦਾ ਕੁਰਸੀ ਤੇ ਬਹਿ ਗਿਆ। ਤਿੰਨ ਗੇਲਾਂ ਤੇਰੀ ਬਦਲੀ ਕਰਾਤੀ, ਹੁਣ ਫੇਰ ਬਦਲੀ ਤਿਆਰ ਆ ਕਰਾਉਣ ਨੂੰ ਫਕਰਾ। ਜੇ ਉਸੇ ਦੀ ਬਦਲੀ ਹੋ ਜੇ, ਤੂੰ ਹੀ ਉੱਥੇ ਵਗ ਜੇ, ਟੇਕ ਮੱਥਾ ਜਾਂ ਕਿਰਪਾ ਹੀ ਹੋ ਜੂ।